ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਬਾਈ, ਕੰਮ ਆਪਾਂ ਨਿਬੇੜ ਕੇ ਹਟਿਆ, ਡਿਊਟੀ ਤੇ ਵਿਹਲੇ ਹੋ ਕੇ ਹਟੇ ਆ। ਆਪਣੀ ਤਾਂ ਇੱਕੇ ਡਿਊਟੀ ਆ, ਤੁਹਾਨੂੰ ਪਤਾ ਡੇਲੀ ਰੂਟੀਨ ਹੈ ਨਾ ਜਿਹੜੀ। ਅੱਜ ਲੇਟ ਹੋ ਗਏ ਤੇ ਜੀ, ਬਾਈ ਅੱਜ ਕਿਸੇ ਕੰਮ ਕਰਕੇ ਬਾਹਰ ਗਿਆ ਹੋਇਆ ਤਾ ਤੇ ਮੈਂ ਗਿਆ ਹੋਇਆ ਤਾ ਜੀ ਰੋਪੜ ਨੂੰ। ਤੁਹਾਨੂੰ ਪਤਾ ਹੀ ਆ ਹੁਣ Baby shower ਕਰਨਾ ਜੀ, ਉਹਦੇ ਕਰਕੇ ਭਾਈ ਥੋੜ੍ਹਾ ਜਿਹਾ ਰੋਪੜ ਵੀ ਸ਼ੋਪਿੰਗ ਕਰਕੇ ਆਏ ਆ ਤੇ ਹੋਰ ਵੀ ਗਿਫਟ ਗੁਫਟ ਭਾਬੀ ਨੇ ਵੀ ਲੈਣਾ ਤਾਂ ਸਮਾਨ ਜਿਹਾ ਹਨਾ, ਚਲੋ ਕੰਮ ਕਈ ਤੇ ਤਾਂ ਕਰਕੇ ਰੋਪੜੋਂ ਮੈਂ ਹੋ ਗਿਆ ਜੀ ਲੇਟ। ਜਦੋਂ ਘਰਾਂ ਆਇਆ, ਜਦ ਪਿੰਡ ਕੋਲ ਆ ਗਏ, 6 ਕੁ ਵਜੇ ਦਾ ਟਾਈਮ ਹੋਣਾ, ਉਦੋਂ ਘਰਦਿਆਂ ਦਾ ਫੋਨ ਆ ਗਿਆ, ਨਹੀਂ ਸੌਰੀ ਬਾਈ ਦਾ ਹੀ ਫੋਨ ਆ ਗਿਆ। ਬਾਈ ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਰੋਪੜ ਆ ਰਿਹਾ, ਮੈਂ ਕਿਹਾ ਮੈਂ ਰੋਪੜ ਤੇ ਪਿੰਡ ਆ ਗਿਆ। ਕਹਿੰਦਾ ਯਾਰ, ਮੈਂ ਕਿਆ ਹੋਇਆ? ਕਹਿੰਦਾ ਚਲੇ ਜੇ ਘਰ ਨੂੰ ਮਾੜਾ ਜਿਹਾ, ਮੈਂ ਕਿਤੇ ਬਾਹਰ ਆਇਆ ਹੋਇਆ। ਤੇ ਬਾਹਰ ਵੀ ਕਾਹਨੂੰ ਤੁਹਾਨੂੰ ਦੱਸੀਏ ਵੀ ਹੜ੍ਹਾਂ ਦੀ ਸੇਵਾ ਤੇ ਗਏ ਹੋਏ ਆ ਹਨਾ, ਟਰੈਕਟਰ ਲੈ ਕੇ। ਤਾਂ ਕਰਕੇ ਫੇਰ ਬਾਈ ਕਹਿੰਦਾ ਵੀ ਡੰਗਰਾਂ ਦਾ ਕਰ ਲਈ ਕੰਮ। ਮੈਂ ਕਿਹਾ ਯਾਰ ਵੀ ਚਲੋ ਠੀਕ ਆ ਭਾਈ ਹਨਾ, ਪਰ ਮੈਨੂੰ ਪਤਾ ਤਾਂ ਹੈ ਤਾਂ ਵੀ ਬਾਈ ਗਿਆ ਹੋਇਆ, ਪਰ ਆਏ ਨਹੀਂ ਤਾਂ ਪਤਾ ਵੀ ਹੁਣ ਤੱਕ ਮੁੜ ਨਹੀਂ ਹੋਇਆ ਹਨਾ, ਉੱਥੇ ਟਾਈਮ ਲੱਗ ਗਿਆ ਜ਼ਿਆਦਾ। ਫੇਰ ਕੰਮ ਤੁਹਾਨੂੰ ਪਤਾ ਜੀ ਹੋਇਆ ਵਾ ਲੇਟ ਜਿਹੜਾ, ਉਹ ਕਿੱਥੇ ਲੋਟ ਆਉਂਦਾ। ਇੱਕ ਤਾਂ ਟਾਈਮ 6 ਵਜੇ ਵੀ, ਉੱਪਰ ਤੇ ਸਾਰਾ ਹੀ ਕੰਮ ਲੇਟ ਹੋ ਗਿਆ। ਹੁਣ ਵਿਹਲੇ ਹੋਏ ਆ ਜੀ, ਮੈਂ ਕਹਿੰਦਾ 8 ਵਜੇ ਦਾ ਟਾਈਮ ਹੋਣਾ। ਤੇ ਉੱਧਰੋਂ ਵਿਹਲੇ ਹੋਏ, ਇੱਧਰ ਮੈਡਮ ਨੇ ਡਿਊਟੀ ਲਾਤੀ, ਕਹਿੰਦੇ ਭਾਈ ਮਹਿੰਦੀ ਲਵਾਉਣੀ ਆ। ਹੈਂ, ਮਹਿੰਦੀ ਦਾ ਕੰਮ ਜਿਹੜਾ ਇਹ ਮੁੰਡਿਆਂ ਦਾ, ਇਹਨਾਂ ਨੇ ਵੀ ਸੋਚਿਆ ਵੀ ਚਲੋ, ਇਹ ਤੁਸੀਂ ਅੱਗੇ ਵੀ ਸਾਡੇ ਬਲੌਗਾਂ 'ਚ ਦੇਖੇ ਵੀ ਆ, ਮੈਂ ਤੁਹਾਨੂੰ ਮਿਲਾਉਣਾ 2 ਮਿੰਟ। ਇਹਨਾਂ ਨੇ ਵੀ ਸੋਚਿਆ ਵੀ ਚਲੋ ਭਾਈ ਹੁਣ ਦਿਨ ਦਿਨ ਜਿਹੜੇ ਆਪਣੇ ਗਾਹਕ ਆ ਉਹ ਭੁਗਤਾ ਲਈਏ, ਵੀ ਚਲੋ ਉਹ ਘਰਾਂ ਦਾ ਵੀ ਚਾਹੇ ਲੇਟ ਫੇਟ ਜਾ ਕੇ ਵੀ ਲਾ ਆਵਾਂਗੇ ਹਨਾ। ਹਰੇਕ ਬੰਦੇ ਨੂੰ ਲਾਹਾ ਹੁੰਦਾ ਵੀ ਚਲੋ ਦੋ ਪੈਸੇ ਮੇਰੇ ਜ਼ਿਆਦਾ ਬਣ ਜਾਣ ਹਨਾ। ਤਾਂ ਕਰਕੇ ਇਹ ਮੁੰਡੇ ਹੁਣ ਆਏ ਆ, ਮਿਲਾਉਣਾ ਹੀ ਫਿਰ ਇਹਨਾਂ ਨਾਲ ਤੁਹਾਨੂੰ ਮੈਂ। ਤੇ ਹੁਣ ਭਾਈ ਲਾਉਨੇ ਆ ਜੀ ਫਿਰ ਮਹਿੰਦੀ ਹਨਾ, ਕਿਵੇਂ ਦੀ ਲਾਉਣੀ ਆ, ਕਿਹੋ ਜਿਹਾ ਡਿਜ਼ਾਈਨ ਆ, ਆਪਾਂ ਨੂੰ ਤਾਂ ਹੁਣ ਤੁਹਾਨੂੰ ਪਤਾ ਇਹ ਕੰਮਾਂ ਬਾਰੇ ਪਤਾ ਨਹੀਂ ਹੈਗਾ। ਤੇ ਆ ਜਾਓ ਫਿਰ ਮਿਲਦੇ ਆ ਜੀ। ਜੀ ਮਿਲੋ ਬਾਈ ਇੱਧਰ ਜਵਾਨਾਂ ਨੂੰ। ਹੋਰ ਵੀ ਛੋਟੂ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਮੁੰਡਾ ਲੈ ਕੇ ਜੀ ਮਹਿੰਦੀ ਵਾਲਾ।
ਅੱਛਾ।
ਦੀਦੀ ਨੇ ਕਿਹਾ ਸੀ ਕੱਲ੍ਹ ਮਹਿੰਦੀ ਲਾਇਓ।
ਹਾਂ।
ਤੇ ਆਪਾਂ ਲਹਿੰਗੇ ਗਾਊਨ ਦੇਣ ਆਏ ਸੀ।
ਹਾਂ, ਹਾਂ।
ਕਹਿੰਦੀ ਨਾਲ ਇਹ ਬੰਦਾ ਕੌਣ? ਮੈਂ ਕਿਹਾ ਆਪੇ ਬਿਹਾਰ ਤੋਂ ਬੰਦਾ, ਜਾਣਾ ਮਿਹਨਤ ਕਰਨਾ ਹੈ, ਉਹ ਮਹਿੰਦੀ ਲਾਉਣ ਆਇਆ।
ਹਾਂ।
ਦੀਦੀ ਕਹਿੰਦੀ ਤੁਸੀਂ ਅੱਜ ਦਾ ਟਾਈਮ ਹੈ ਨਹੀਂ ਆਪਣੇ ਕੋਲ, ਤੁਸੀਂ ਕੱਲ੍ਹ ਆ ਜਿਓ।
ਅੱਛਾ, ਕੱਲ੍ਹ ਮਤਲਬ ਕੱਲ੍ਹ ਵੀ ਲਿਆਏ ਹੋਏ ਤੇ ਸਮਾਨ?
ਕੱਲ ਤਾਂ ਦੀਦੀ ਕਹਿੰਦੀ ਕੋਈ ਹੋਣਾ ਵੀ ਘਰ ਵਿੱਚ, ਤੇ ਆਪਾਂ ਫਿਰ ਗਾਉਣ ਲੈ ਗਏ ਸੀ।
ਹਾਂ। ਹੂੰ।
ਫਿਰ ਗਾਉਣ ਵਾਲਾ ਫਿਰ ਵੀ ਮੁੰਡਾ ਨਾ ਕੌਣ ਆ, ਮੈਂ ਕਿਹਾ ਇੱਦਾਂ ਇੱਦਾਂ ਦੀ ਗੱਲ ਆ, ਕਹਿੰਦਾ ਮਹਿੰਦੀ ਮਹਿੰਦੀ ਲਾਉਂਦਾ।
ਅੱਛਾ ਅੱਛਾ, ਗਾਉਣ। ਹਾਂ ਹਾਂ ਹਾਂ, ਵੀ ਮੈਂ ਨਹੀਂ ਲਾਉਂਦਾ। ਹਾਂ
ਕਹਿੰਦੀ ਦੀਦੀ ਕਹਿੰਦੀ ਆਪਾਂ ਇੰਸਟਾਗ੍ਰਾਮ ਦਿਖਾਇਆ ਆਪਣਾ ਤੇ ਕਾਰਡ ਕੋਡ ਦਿੱਤਾ, ਦੀਦੀ ਕਹਿੰਦੀ ਉਹ ਦਿਖਾਓ ਮਹਿੰਦੀ।
ਹਾਂ ਹਾਂ ਹਾਂ। ਹੂੰ।
ਫਿਰ ਦੀਦੀ ਸਾਨੂੰ ਕੱਲ੍ਹ ਬੁਲਾਇਆ।
ਠੀਕ ਆ, ਠੀਕ ਆ, ਠੀਕ ਆ। ਤੇ ਇੰਟਰੋਡਕਸ਼ਨ ਕਰਾਉਂਦਾ ਇਹ।
ਮੁੰਡੇ ਬੜੇ ਮਿਹਨਤੀ ਨੇ,
ਠੀਕ। ਨਹੀਂ, ਮੁੰਡਾ ਸਾਊ ਆ ਇਹ। ਅੱਗੇ ਵੀ ਭਾਈ ਇਹ, ਅੱਗੇ ਵੀ ਮੁੰਡਾ ਇਹ ਬਲੌਗਾਂ 'ਚ ਆਇਆ ਵਾ।
ਮਹਿੰਦੀ ਵੀਡੀਓ ਬੜੇ।
ਇਹ ਜਿੱਥੇ ਆਪਾਂ ਕੱਪੜੇ ਖਰੀਦਦੇ ਹੁੰਦੇ ਆ, ਸੂਟ ਹਨਾ, ਇਹ ਆਪਣੀ ਦੁਕਾਨ ਦੇ ਬਾਹਰ ਇਹ ਮੁੰਡਾ ਹੁੰਦਾ ਹਨਾ।
ਹਾਂਜੀ, ਬਾਹਰ ਹੀ
ਹਾਂ, ਚੱਲੀ ਜਾਂਦਾ ਕੰਮ ਮਹਿੰਦੀ ਦਾ, ਠੀਕ ਆ, ਵਧੀਆ ਹੈ।
अभी ठीक चल रहा है अभी तो।
ਹਾਂ, ਤਿਉਹਾਰਾਂ 'ਚ ਥੋੜਾ ਜ਼ਿਆਦਾ ਤੇਜ਼ੀ ਨਾਲ ਚੱਲਦਾ ਹਨਾ,
ਅੰਮ੍ਰਿਤਸਰ ਥੋੜਾ ਸਰਾਧ ਸਰੂਦ 15 ਦਿਨ ਫਿਰ ਕੰਮ ਡਾਊਨ ਹੋ ਜਾਂਦਾ।
ਸਰਾਧਾਂ ਕਰਕੇ ਥੋੜਾ ਜਿਹਾ ਡਾਊਨ ਆ।
ਪਰ ਕਰਵਾ ਚੌਥ ਆ ਕੇ ਫੇਰ ਸਟਾਰਟ ਹੋ ਜਾਂਦਾ ਕੰਮ, ਫਿਰ ਆਪਣਾ ਕੰਮ ਸਟਾਰਟ ਹੋ ਕੇ ਵਧੀਆ ਚੱਲ ਪੈਂਦਾ ਕੰਮ,
ਠੀਕ ਆ, ਫੇਰ ਚੱਲ ਪੈਂਦਾ। ਹਾਂ, ਫਿਰ ਤਾਂ ਸਾਰਾ ਸਾਲ ਹੀ ਚੱਲੀ ਜਾਂਦਾ ਕੰਮ ਤਾਂ ਹਨਾ।
ਫੇਰ ਤਾਂ ਚੱਲ ਪੈਂਦਾ।
ਹਾਂ, ਜਿੱਦਾਂ ਹੁਣ ਗਾਹਾਂ ਆ ਗਿਆ ਆਪਣਾ ਕਰਵਾ ਚੌਥ ਹੋ ਗਿਆ, ਦੀਵਾਲੀ, ਤਿਉਹਾਰ ਜਿਹੜੇ ਆ ਗਏ, ਉਹਨਾਂ ਨੂੰ ਵਧੀਆ ਚੱਲੀ ਜਾਂਦਾ ਹੁਣ।
ਹਾਂ, ਉਦੋਂ ਹੀ ਚੱਲਦਾ ਕੰਮ।
ਹੂੰ। ਨਹੀਂ ਚਲੋ ਠੀਕ ਆ ਜੀ, ਮਿਹਨਤ ਆ ਇਹਨਾਂ ਦੀ ਵੀ ਬਹੁਤ ਜ਼ਿਆਦਾ ਹਨਾ ਭਾਈ, ਡਿਜ਼ਾਇਨ ਪਾਉਣਾ। ਤੇ ਕਦੇ ਐਂ ਵੀ ਹੋਇਆ ਵੀ ਕਿਸੇ ਨੇ ਮਹਿੰਦੀ ਲਵਾ ਲਈ, ਲਵਾ ਕੇ ਬਾਅਦ ਵਿੱਚ ਕਿਹਾ ਵੀ ਨਹੀਂ ਵਧੀਆ ਨਹੀਂ ਲੱਗੀ, ਆਏ ਯਾਰ
नहीं नहीं, ऐसे भी कभी कोई बोला ही नहीं है ऐसे, मौका देते नहीं हम किसी को।
ਕਦੇ? ਹਾਂ, ਇਹ ਵੀ ਗੱਲ ਠੀਕ ਆ।
ਨਹੀਂ, ਮਹਿੰਦੀ ਬੜਿਆ ਵਧੀਆ ਲਾਉਂਦੇ ਇੱਕਦਮ।
शिकायत का मौका देते नहीं है कि हम।
ਹਾਂ, ਨਹੀਂ ਇਹ ਵੀ ਗੱਲ ਠੀਕ ਆ ਮੁੰਡੇ ਦੀ। ਮੁੰਡਾ ਕਹਿੰਦਾ ਸ਼ਿਕਾਇਤ ਦਾ ਕਹਿੰਦੇ ਮੌਕਾ ਹੀ ਨਹੀਂ ਕਦੇ ਦੇਈਦਾ। ਬਾਕੀ ਭਾਈ ਇਹਨਾਂ ਦੀ ਮਿਹਨਤ ਕੋਈ ਰੱਖੇ ਵੀ ਨਾ, ਮਿਹਨਤ ਬਹੁਤ, ਕੋਈ ਵੀ ਕੰਮ ਆ ਮਿਹਨਤ, ਮਿਹਨਤ ਸਾਰੇ ਕੰਮਾਂ 'ਚ ਬਹੁਤ।
ਮਿਹਨਤ ਤਾਂ ਬਹੁਤ ਆ, ਘੰਟਾ ਘੰਟਾ ਦੋ ਦੋ ਘੰਟੇ ਲੱਗ ਜਾਂਦੇ ਆ ਇੰਨੇ
ਹਾਂ, ਟਾਈਮ ਤਾਂ ਲੱਗਦਾ।
और ना मैं जैसे हो गया, जैसे किसी को मेहंदी पसंद ना आया तो पैसे भी वापस दे देते हैं।
ਹਾਂ, ਨਹੀਂ,
अभी तो ऐसे कोई शिकायत तो आया नहीं हमारे पास।
ਹਾਂ ਹਾਂ ਹਾਂ, ਨਹੀਂ ਠੀਕ ਆ, ਠੀਕ ਆ।
मतलब जिसे लगाने से पहले ही बोल देते हैं, अगर ना पसंद आए पैसे वापस ले लेना।
ਬਿਲਕੁਲ ਬਿਲਕੁਲ, ਹਾਂ, ਨਹੀਂ ਠੀਕ ਆ, ਠੀਕ ਆ। ਚਲੋ ਜੀ, ਫੇਰ ਮਿਲਦੇ ਆ ਹੁਣ। ਭਾਈ ਬੁਲਾਓ, ਆ ਜਾਓ ਭਾਈ ਹੁਣ। ਉਧਰੇ ਲਵਾਉਣੀ ਆ। ਚਲੋ ਫੇਰ ਅੰਦਰ ਜਾ ਕੇ ਮਿਲਦੇ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਮੈਂ ਸਰਦਾਰ ਜੀ ਦੇ ਲੱਗੀ ਹਾਂ ਮਹਿੰਦੀ ਲਾਉਣ।
ਅੱਛਾ, ਸਰਦਾਰ ਜੀ ਦੇ ਮਹਿੰਦੀ ਲਾਉਣ ਲੱਗੀ ਐ।
ਲਵਾ ਲਓ, ਕਿਆ ਹੋ ਗਿਆ?
ਹਾਂ, ਕੋਈ ਨਾ, ਮੈਨੂੰ ਨਹੀਂ ਲੋੜ ਹੈਗੀ ਮਹਿੰਦੀ ਦੀ।
ਇਹ ਜੀ ਐ ਨਹੀਂ ਕਰ ਸਕਦੇ ਤੁਸੀਂ? ਕੱਲਾ ਇੱਕ ਮੇਰੇ ਵਰਡ ਲਿਖਾ ਲਓ, ਜੇ ਲਿਖਾ ਲਓ, ਬਸ ਨਾ ਲਵਾਓ ਮਹਿੰਦੀ ਵਾ।
ਐਡਾ ਬੜਾ ਨਾਮ ਲਿਖਾਇਆ ਵਾ, ਲੈ ਆ ਲੈ, ਹੁਣ ਹੋਰ ਕਿਆ ਲਿਖਾ ਲਵਾਂ, ਹੱਦ ਹੋ ਗਈ।
ਇਹ ਜੀ ਯਾਰ ਉਹ ਨਾ ਕੁਛ ਹੋਰ ਹੈ।
ਹਾਂ ਹਾਂ
ਨਹੀਂ ਦੇਖੋ, ਐ ਤਾਂ ਮੈਂ ਵੀ ਆਰ ਲਿਖਾਇਆ ਵਾ, ਪਰ ਇੱਥੇ ਲਿਖਾਉਣ ਦੀ ਗੱਲ ਕੁਛ ਹੋਰ ਹੈ।
ਹਾਂ, ਲੈ ਦੱਸ।
ਇੱਕ ਜੇ ਨਹੀਂ ਲਿਖਾ ਸਕਦੇ ਤੁਸੀਂ?
ਉਹ ਕੋਈ ਨਾ, ਵਿਆਹ ਨੂੰ ਲਿਖਾ ਲਈ ਤੀ ਜੈਸਮੀਨ, ਮੈਂ ਉਹੀ ਰੀਲ ਦੁਬਾਰਾ ਉਹ ਕਰ ਦੂੰਗਾ ਅਪਡੇਟ।
ਕੋਈ ਨਾ।
ਓਏ ਜਾਂ ਤਾਂ ਕੋਈ ਪ੍ਰੋਗਰਾਮ ਹੋਵੇ ਫਿਰ ਤਾਂ ਬੰਦਾ ਕਹਿੰਦਾ ਵੀ।
ਪ੍ਰੋਗਰਾਮ ਹੀ ਆਹ ਅੰਨਾ ਬੜਾ ਪ੍ਰੋਗਰਾਮ ਕਰਨਾ।
ਉਹ ਨਾ।
ਕਰਮ ਵਾਲਾ ਘਰ, ਆਪਣੇ ਕਰਮ ਵਾਲੇ ਘਰ ਦੇ ਵਿੱਚ ਪ੍ਰੋਗਰਾਮ ਆਇਆ। ਮੈਨੂੰ ਦੱਸੋ ਇੱਕ ਮਿੰਟ, ਤੁਸੀਂ ਆਪੇ ਕਹਿੰਦੇ ਹੁੰਦੇ ਆ ਨਾ ਵੀ ਲੋਕ ਤਰਸਦੇ ਆ ਇਹੋ ਜਿਹੇ ਕੰਮਾਂ ਨੂੰ।
ਮਿਲੋ ਜੀ ਇੱਧਰ ਭਾਈ ਸਾਡੀ ਨੂਰ ਨੂੰ ਪਹਿਲਾਂ। ਉਹ ਲੈ ਪੁੱਤ ਮਿਲ ਯਾਰ,
ਨਾ ਨੂਰ, ਮਹਿੰਦੀ ਲਾਵਾਂ ਤੇਰੇ?
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ ਇੱਕ ਵਾਰ। ਉਹ ਬੁਲਾ ਦੇ ਯਾਰ। ਮੈਂ ਫਿਰ ਮੇਰੀ ਗੱਲ ਸੁਣ।
ਬੱਬੂ ਜੀ
ਉਹ ਪਹਿਲਾਂ ਮੇਰੀ ਗੱਲ ਸੁਣ।
ਪਾਪਾ ਜੀ, ਪਾਪਾ ਜੀ ਆਉਣ ਡਿਆ ਪੁੱਤਰ, ਆ ਜਾ।
ਕਿਆ ਚੀਜ਼ ਲੈਣੀ? ਉਹ ਮੇਰੀ ਗੱਲ ਤਾਂ ਸੁਣ।
ਨਾ, ਅਸੀਂ ਨਹੀਂ ਸੁਣਨੀ।
ਤੈਂ ਚੀਜ਼ੀ ਕਿਆ ਖਾਣੀ?
ਤੇ ਬਚ
ਉਹ ਯਾਰ ਖੜ ਚੀ, ਕੁੱਕਰੇ ਖਾਣੇ ਆ?
ਤੇ ਹਾਂਜੀ।
ਫਿਰ ਸਤਿ ਸ੍ਰੀ ਅਕਾਲ ਬੁਲਾ। ਇੱਧਰ ਨੂੰ ਹੱਥ ਜੋੜ ਕੇ,
ਉਧਰ ਨੂੰ।
ਹੱਥ ਜੋੜ ਕੇ।
ਪਹਿਲਾਂ ਆਏ ਸੱਚੀ ਬਸ ਕਹਿਤਾ ਨਾ ਬਸ। ਲੈ ਹੁਣ ਅਸੀਂ ਨੂਰ ਦੇ ਮਹਿੰਦੀ, ਨੂਰ ਲਿਆ, ਤੇਰੇ ਤੇ ਵੀ ਤਾਂ ਮਹਿੰਦੀ ਲਾਉਣ ਮਾਂ ਲਿਆ।
ਮੈਂ ਲੈ ਲਾ ਦੋ ਭਾਈ ਦੇ ਮਹਿੰਦੀ ਲਾ ਦੋ, ਨੂਰੂ ਦੇ ਮਹਿੰਦੀ ਲਾ ਦੋ ਜੀ।
ਚਲ ਲੈ ਉਧਰਲੇ ਹੱਥ 'ਚ
ਲੈ ਉਹ ਤੇ ਖੁਸ਼ ਹੋ ਗਈ ਇਹ। ਉਹ ਲੈ ਸਿੱਧਾ ਰੱਖ ਪੁੱਤ ਹੱਥ, ਥੋੜੀ ਲਾ ਦੇ, ਬਿੰਦੂ ਜਿਹਾ ਬਣਾ ਦੇ ਬੜਾ ਜਿਹਾ।
ਆ, ਇਹਨਾਂ ਨੇ ਨਹੀਂ ਇਹਨੇ ਰੱਖਣੀ ਨਹੀਂ ਨਾ ਕੱਪੜੇ ਨੂੰ ਲਵੇੜੂ ਇੱਥੇ।
ਰੱਖਣੀ ਆ ਭਲਾ ਇਹਨੇ। ਬਸ ਬਸ, ਹਾਂ ਇੰਨੀ ਕੁ ਲਾ ਦੇ ਬਸ।
ਲਿਆ
ਇਹਨੇ ਆਇਓ ਦੋਵੇਂ ਹੱਥ ਚੱਕੀ ਨੇ ਫਿਰੀ ਜਾਣਾ ਹੁਣ ਦੇਖੀ।
ਚਲੋ ਜੀ, ਕਿੰਨੀ ਸੋਹਣੀ ਆ, ਦੇਖਿਓ ਇੱਧਰ ਵੀ ਲਾ ਦੇ।
ਓਏ ਉਹ ਹਾਂ ਭਾਈ, ਮਹਿੰਦੀ ਲੱਗ ਗਈ ਜਦੇ ਜੱਡੂ ਦੇ। ਉਹ ਨੂਰੇ, ਹਾਂ ਭਾਈ ਕਿੰਨੀ ਸੋਹਣੀ ਲੱਗਦੀ ਆ।
ਉਰੇ
ਇਹ ਪੈਨ ਨਾਲ ਇਹ ਫੁੱਲ ਬਣਵਾਉਂਦੀ ਹੁੰਦੀ, ਮੈਂ ਤੇ ਚਾਰੇ ਪਾਸੇ ਬਣਾਉਣੇ, ਉੱਪਰ, ਹੇਠਾਂ, ਥੱਲੇ।
ਇਹ ਕਿੰਨੀ ਸੋਹਣੀ ਆ, ਦਾਦੀ ਨੂੰ ਤਾਂ ਦਿਖਾਇਆ ਜਾ ਕੇ, ਜੇ ਦਾਦੀ ਨੂੰ ਦਿਖਾ ਕੇ ਆ।
ਹਾਂ ਜਾ ਦਾਦੀ ਨੂੰ ਦਿਖਾ ਕੇ ਆ। ਉਹ ਮੁੱਠੀ ਵੀ ਮੀਚ ਲਈ ਉਹਨੇ। ਨਾ ਕਹਿੰਦੀ।
ਹਾਂ ਕਿਆ ਨਾ
ਉਹ ਦੇਖ ਪੁੱਤ, ਮੰਮਾ ਨੇ ਵੀ ਲਵਾਈ ਵੀ ਆ,
ਨਹੀਂ ਰੱਖੀ ਨੀ।
ਮੰਮਾ ਨੇ ਵੀ ਲਵਾਈ ਆ। ਦਾਦੀ ਬਾਹਰ।
ਦਾਦੀ ਦੇ ਵੀ ਲਵਾਉਂਗੇ ਪੁੱਤ।
ਮਿਲੋ ਜੀ ਭਾਈ ਇੱਧਰ ਭਾਬੀ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੱਗ ਰਹੀ ਆ ਮਹਿੰਦੀ।
ਸਾਨੂੰ ਤਾਂ ਬਹਾਨਾ ਚਾਹੀਦਾ ਮੈਨੂੰ ਤੇ ਦੀਦੀ ਮਹਿੰਦੀ ਲਵਾਉਣ ਦਾ।
ਫੋਟੋ ਛੋਟੂ ਕਹਿੰਦਾ ਵੀ ਜਿਹੋ ਜੀ ਮਰਜ਼ੀ ਮਹਿੰਦੀ ਲਵਾ ਲਓ, ਇੱਕ ਹੱਥ ਦੇ ਰੁਪਈਏ 50।
ਮਹਿੰਦੀ ਬਹੁਤ ਸੋਹਣੀ ਲੱਗਦਾ, ਬਹੁਤ ਵਧੀਆ।
ਦੇਖ ਕਿੰਨੀ ਈਜੀ ਸਰਦਾਰ ਜੀ, ਦੇਖ ਕਿੰਨੀ ਮਿਹਨਤ ਆ।
ਹਾਂ। ਨਹੀਂ ਮਿਹਨਤ ਤਾਂ ਬਹੁਤ ਆ।
ਆ ਤੂੰ ਕਾਹਤੇ ਪਿੱਛੇ ਬੈਠਾ ਹੈ?
ਇਹਦਾ ਦਾ
ਉਹਨੂੰ ਵਾਈਫਾਈ ਦਾ ਪਾਸ।
ਇਹਨੂੰ ਵਾਈਫਾਈ ਦਾ ਪਾਸਵਰਡ ਮਿਲ ਗਿਆ।
ਗੇਮ ਲੱਗਾ,
ਦੇਖ ਇੱਕ ਮਿੰਟ, ਗੇਮ ਖੇਡਣ ਲੱਗਿਆ ਵਾ ਉਹ।
ਗੇਮ ਖੇਲਦਾ ਹੋਰ ਕਿਆ। ਲੈ ਚੱਲ ਰਹੀ ਆ ਗੇਮ, ਕਿਹੜੀ ਆ?
Free fire.
Free Fire ਲੈ ਲਾ, ਅਸੀਂ ਨਿਆਣਿਆਂ ਨੂੰ ਗਾਲਾਂ ਕੱਢਦੇ ਆ।
Free fire. ਉਹ ਨਾਲੇ ਆਪ ਹਿੱਲਦਾ, ਗੇਮ ਦੇ ਨਾਲ ਨਾਲ ਆਪ ਹਿੱਲਦਾ।
ਮੇਰਾ ਕੰਮ ਤਾਂ ਕੁਛ ਆਇਆ ਨਹੀਂ, ਮੁੰਡਾ ਲੱਗਾ ਸਾਡਾ ਬਿਜੀ।
ਹਾਂ, ਤੇਰਾ ਕੰਮ ਦਾ। ਹਾਂ ਲਓ ਜੀ, ਮਹਿੰਦੀ ਦਾ ਡਿਜ਼ਾਈਨ ਭਾਈ ਬਹੁਤ ਸੋਹਣਾ।
ਕਿੰਨਾ ਬਰੀਕੀ ਕੰਮ ਆ, ਦੇਖ ਕਿੰਨੀ ਮਿਹਨਤ
ਹਾਂ ਨਹੀਂ ਇਹ
ਹੱਥ ਹੱਥ ਥੱਕ ਜਾਣਾ।
ਲੱਗਦੀ ਹੈ ਜੀ।
ਬਹੁਤ ਜ਼ਿਆਦਾ ਬਰੀਕ ਹੈ ਹਨਾ ਇਹਦਾ ਉਹ।
ਬਹੁਤ ਜ਼ਿਆਦਾ ਕੰਮ
ਫਿਰ ਇਹਨੇ ਆਪੇ ਸਾਨੂੰ ਡਿਜ਼ਾਈਨ ਬਣਾ ਦੇਣਾ ਨਾ।
ਹੂੰ ਮਿਹਨਤ। ਇਹ ਦੇਖ ਲਓ, ਇੱਕ ਗੱਲ ਹੈ, ਦੇਖ ਲਓ ਕਿੰਨੇ ਡਿਜ਼ਾਈਨ ਇਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੋਣੇ।
ਜਦ ਹੱਥ ਚੱਲਦਾ, ਹੁਣ ਵੀਡੀਓ ਬਣਾਉਣ ਲੱਗੇ ਆਪਾਂ ਸੋਚ ਕੇ ਬੋਲਦੇ ਆ, ਪਰ ਗੱਲ ਹੈ ਇੱਕ, ਤੁਹਾਨੂੰ ਥੋੜਾ ਜਿਹਾ ਟੌਪਿਕ ਬੋਲਣਾ ਚਾਹੀਦਾ ਵੀ ਮੱਝਾਂ ਬਾਰੇ ਬੋਲ ਦੋ।
ਕੋਰਸ ਕੀਤਾ ਹੁੰਦਾ ਨਾ।
ਤੁਸੀਂ 15 ਮਿੰਟ ਸੋਚਦੇ ਆ, ਚੱਲਣ ਦੋ, ਮੱਝਾਂ ਨੇ ਅੱਜ ਐਂ ਕਰਿਆ, ਉਹ ਕਰਿਆ,
ਯਾਨੀ ਬੰਦਾ ਪਰਫੈਕਟ, ਬੰਦਾ ਉੱਕਣਾ ਹੀ ਪਰਫੈਕਟ ਹੋ। ਯਾਨੀ ਕਹਿਣ ਦਾ ਮਤਲਬ ਜਿੱਦਾਂ ਹੁਣ ਹਾਂ, ਜਿੱਦਾਂ ਹੁਣ ਸਾਨੂੰ ਮੰਨ ਲਓ ਕੋਈ ਕੰਟੈਂਟ ਮਿਲ ਗਿਆ, ਅਸੀਂ ਉਹਦੇ ਪ੍ਰਤੀ ਐਨ ਵਧੀਆ ਬੋਲ ਸਕਦੇ ਹਾਂ।
ਉਵੇਂ ਹੀ ਆ। ਹੱਥ ਘੁੰਮਣ ਦੀ ਕਲਾ।
ਹੁਣ ਇੰਨਾ ਕੁ ਐਕਸਪੀਰੀਅੰਸ ਹੋ ਗਿਆ।
ਹਾਂ, ਇੰਨਾ ਐਕਸਪੀਰੀਅੰਸ ਹੋ ਗਿਆ।
ਹਾਂ, ਇਹ ਐਕਣਾ ਹੀ ਇਹਨਾਂ ਦਾ ਕੰਮ ਆ ਭਾਈ। ਹੁਣ ਇਹਨਾਂ ਨੂੰ ਜਿੱਦਾਂ ਡਿਜ਼ਾਈਨ ਇੱਕ ਵਾਰ ਮਾੜਾ ਜਿਹਾ ਬੰਦਾ ਦੱਸ ਦੇਵੇ ਜਿੱਦਾਂ ਵੀ ਇਦਾਂ ਦਾ ਚਾਹੀਦਾ, ਇਹਨਾਂ ਨੇ ਅੱਖਾਂ ਮੀਚ ਕੇ ਬਣਾ ਦੇਣਾ। ਆਇਆ ਉਹ ਦੇਖੋ ਕਿੱਦਾਂ ਚੱਲਦੀ ਪੈਨਸਲ ਵਾਂਗ।
ਚਾਹੇ ਕੱਦੂ ਬਣਾ ਦੋ, ਭਾਵੇਂ ਕਰੇਲਾ ਬਣਾ ਲਓ, ਭਾਵੇਂ ਘੀਆ ਬਣਾ ਲਓ।
ਦੇਖ ਲਓ ਚੱਲਦੀ ਆ ਇਹ ਆਪਣਾ ਕਿਆ ਕਹਿੰਦੇ ਇਹਨੂੰ, ਕੀਪ ਚੱਲਦੀ ਭਾਈ ਪੈਨ ਵਾਂਗ।
ਕੀਪ। ਤੁਹਾਡੇ ਵੀ ਕਰ।
ਉਹ ਨਹੀਂ ਯਾਰ, ਮੈਂ ਨਹੀਂ ਲਵਾਉਣੀ।
ਯਾਰ ਕਰਾਉਣਾ।
ਉਹ ਨਹੀਂ।
ਯਾਰ ਇਹ ਮੇਰੀ ਗੱਲ ਤਾਂ ਸੁਣ।
ਨਹੀਂ।
ਨਹੀਂ, ਮੇਰੀ ਗੱਲ ਸੁਣ, ਜੇ ਕੁਝ ਗਲਤ ਲਿਖਿਆ ਨਾ ਫੇਰ ਕਰਿਓ।
ਨਹੀਂ, ਨਹੀਂ।
ਇੱਧਰਲੇ ਪਾਸੇ ਫੁੱਲ ਬਣਾ ਲਓ।
ਜੇ ਫੁੱਲ ਕੁਝ ਵੀ ਨਹੀਂ ਬਣਾਉਣਾ, ਆਪਣਾ ਨਾਮ ਵੀ ਨਹੀਂ ਲਿਖਦੀ।
ਹਾਂ।
ਬੀ ਲਿਖ ਲੈਣ ਦੋ।
ਬੀ।
ਬਿੰਦਾ ਸਿੰਘ।
ਲੈ ਦੱਸ ਬੀ।
ਚਲ ਮੱਝਾਂ ਦਾ ਨਾਮ ਤਾਂ ਲਿਖ ਲੈਣ ਦੋ, ਐਮ ਲਿਖ ਲੈਣ ਦੋ, ਮੱਝਾਂ ਦਾ ਵਪਾਰੀ।
ਆਪਣਾ
ਇਹ ਮੈਂ ਕਹਿੰਦੀ ਵਪਾਰੀ
ਲੈ
ਬੀ ਲਿਖ, ਬੀ ਲਿਖ ਬਫੈਲੋ।
ਨਹੀਂ।
ਲੈ ਦੱਸ, ਉਹ ਰਹਿਣ ਦੇ ਯਾਰ, ਐਵੇਂ ਪੁੱਠੇ ਕੰਮ।
ਇਹ ਤੇ ਮਾਜੀ ਇਹ ਉੱਤਰ ਜਾਣਾ।
ਦੱਸ ਜੇ ਪਾ ਦੇ, ਜੇ ਲਿਖਦੇ ਜੇ, ਜੇ ਤੇ ਜੈਸਮੀਨ ਕਹਿ ਲਾ, ਚਾਹੇ ਜੇ ਤੇ ਜੱਟ ਲਿਖ ਲਓ। ਮੈਂ ਕਹੂੰਗਾ, ਮੈਂ ਉਦਾਂ ਹੀ ਯਾਰ ਜੱਟ ਜਿਹਾ ਲਿਖਿਆ ਦਾ ਲਿਖਣਾ।
ਕੁਛ ਨਹੀਂ ਹੁੰਦਾ। ਅੱਛਾ, ਤੁਹਾਨੂੰ ਲੋਕਾਂ ਦੀ ਬਹੁਤ ਪਰਵਾਹ ਹੈ।
ਉਹ ਲੋਕਾਂ ਦੀ ਤਾਂ ਨਹੀਂ, ਕਈ ਵਾਰ ਕੋਈ ਯਾਰ ਦੋਸਤ ਕਹਿ ਦਿੰਦਾ ਉਹ ਤੂੰ ਮਹਿੰਦੀ ਲਾਈ।
ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਇਹਦੇ ਚ ਮਾੜੀ ਗੱਲ ਕਹਿ ਲੈ ਦੱਸ।
ਲੈ ਤਾਂ ਮਾੜੀ ਤਾਂ ਨਹੀਂ, ਮਾੜੀ ਤਾਂ ਨਹੀਂ, ਚੱਲ ਕੋਈ ਹੈਗੀ, ਕੋਈ ਗੱਲ ਨਹੀਂ।
ਯਾਰ ਦੋਸਤ।
ਚੱਲ ਬਸ ਹੁਣ ਫੇਰ ਗਾਹਾਂ ਨੂੰ ਲੱਗ ਗਈ ਲਿਖਣ।
ਲਿਖਦੀ ਨਹੀਂ ਹੈਗੀ ਕੁਛ। ਚਲੋ।
ਬਸ ਚੱਲ।
ਮੇਰੇ ਕਹੇ ਤੇ ਟਾਈਮ ਨੋਟ ਕਰ ਲਓ, ਸਿਰਫ 5 ਮਿੰਟ ਰੱਖਿਓ, ਧੋਇਆ ਉਹ।
ਬਸ ਠੀਕ ਆ।
ਚੜੀ ਵੀ ਹੋਊਗੀ।
ਬਸ ਠੀਕ ਆ, 5 ਮਿੰਟੇ ਰੱਖਣੀ ਮੈਂ। ਨੂਰੇ ਪੁੱਤ, ਹੁਣ ਤੇਰੇ ਲੱਗੀ ਵੀ ਤਾਂ ਹੈਗੀ ਉਹਦੇ ਆ, ਮੈਂ ਵੀ ਲਾ ਲਈ।
ਇਹ ਮਾਰਦਾ ਉਹ, ਉਹਦੇ ਕੋਲ ਤਾਂ ਟੀਕਾ ਵੀ ਆ ਬਈ, ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਮਾਰੂਗਾ ਉਹ।
ਹਾਂ,
ਮੈਂ ਛੇੜ
ਉਹ ਰਹਿਣ ਦੇ, ਉਹਨੇ ਰੋਣ ਲੱਗ ਜਾਣਾ।
ਆਹੋ।
ਨੂਰ, ਤੂੰ ਆਪਣੀ ਮਹਿੰਦੀ ਤੇ ਦਿਖਾ ਦੇ ਮੈਨੂੰ। ਆ ਦੇਖੋ, ਤੁਹਾਨੂੰ ਮੈਂ ਕਿਹਾ ਤਾਂ ਨਾ, ਤੁਹਾਨੂੰ ਮੈਂ ਕਿਹਾ ਤਾਂ ਨਾ, ਆਹ ਦੇਖ ਦੀਦੀ ਚੜ ਗਈ ਨੇ।
ਉਹ ਹਾਂ, ਲੱਗ ਗਈ ਉਹ ਪੁੱਤ ਦੇ ਸਾਡੇ ਦੇ।
ਤੁਹਾਨੂੰ ਤਾਂ ਹੀ ਕਿਹਾ ਵੀ 5 ਮਿੰਟ।
ਉਹ ਉਂਗਲੀਆਂ ਪਰ ਵੀ ਉਹ ਇਹਨੇ ਮੁੱਠੀ ਮੀਚ ਲਈ, ਆਦੇ ਉਰੇ ਵੀ ਲੱਗ ਗਈ।
ਕੀ ਚਾਹੁੰਦੀ ਆ?
ਇਹ ਥੋੜੀ ਜਿਹੀ ਸਿਆਣੀ ਹੋ ਜਾਏ ਨਾ, ਫਿਰ ਲਵਾਇਆ ਕਰੂੰਗੇ ਤੇ ਮਹਿੰਦੀ ਵੀ ਏਦਾਂ ਕਰਕੇ 7-3 ਸਾਲ ਦੀ ਹੋ ਗਈ ਫਿਰ।
ਹਾਂ, ਉਹ ਕਹਿੰਦੀ ਹੋਰ ਲਾਓ। ਹਾਂ ਪੁੱਤ, ਹੋਰ ਨਹੀਂ ਪੁੱਤ ਬਚ।
ਪਰ ਕਈਆਂ ਸਕੂਲਾਂ ਚ ਅਲਾਊਡ ਨਹੀਂ ਹੁੰਦੀ।
ਉਹ ਲੋੜੇ ਨਹੀਂ ਨਿਆਣੇ ਨੂੰ, ਛੋਟੇ ਜਿਹੇ ਨੂੰ ਇਹੋ ਜਿਹੇ ਕੰਮਾਂ 'ਚ।
ਕਿਸੇ ਕਿਸੇ ਫੰਕਸ਼ਨ ਤੇ ਲੱਗ ਜਾਂਦੀ, ਚੱਲ ਵਿਆਹ ਸ਼ਾਦੀ ਤੇ ਉਹ ਨਹੀਂ ਲਾਉਣ ਦੀ ਲੋੜ।
ਜੱਸੀ ਦੀ ਦੀਆਂ ਕੁੜੀਆਂ ਕਦੇ ਵੀ ਨੀ ਲਾਉਂਦੀਆਂ, ਕਹਿੰਦੀਆਂ ਅਸੀਂ ਜੂਨ ਜੁਲਾਈ ਦੀਆਂ ਛੁੱਟੀਆਂ 'ਚ ਲੈਣੇ ਆ।
ਹਾਂ
ਸਰਕਾਰੀ ਸਕੂਲ ਚ ਲੱਗ।
ਹਾਂ
ਕਹਿੰਦੀ ਵੀ ਇਹ ਸਕੂਲ ਚ ਅਲਾਊਡ ਨਹੀਂ ਹੈਗਾ।
ਹਾਂ,
ਆ ਵੀ ਠੀਕ ਆ, ਵਧੀਆ ਗੱਲ ਆ।
ਸਿੰਪਲ ਵਾਚ, ਸਿੰਪਲ ਹੇਅਰ ਸਟਾਈਲ, ਐ ਨਹੀਂ ਵੀ ਟੌਰ ਕੱਢ ਕੇ ਵਾਲ ਇੱਧਰ ਉੱਧਰ ਨੂੰ ਸੁੱਟ ਕੇ
ਬਿਲਕੁਲ। ਹੂੰ,
ਸਹੀ
ਜਾਣਾ।
ਉਹ ਆ ਤਾਂ ਹੋਰੇ ਕੋ ਬਣ ਗਿਆ ਲੈ।
ਮੈਨੂੰ ਪਤਾ।
ਦਿਖਾਇਓ
ਹਾਂ, ਕੋਈ ਨਹੀਂ ਰਵਿੰਦਰ, ਠੀਕ ਆ, ਕੋਈ ਨਹੀਂ, ਜੇ ਦਿਖਦਾ ਨਾ ਬਸ ਠੀਕ ਆ। ਹੁਣ ਹੱਥ ਨਹੀਂ ਮਚਾਉਣਾ,
ਉਹ ਮੇਰੇ ਤੇ ਭੁਲੇਖੇ ਨਾਲ ਆਏ ਕਰੋਗੇ।
ਕੁਛ ਨਹੀਂ ਹੁੰਦਾ ਜੇ ਦਿਖਦਾ ਲਿਖਿਆ ਵਾ।
ਵੀ ਹੋ।
ਉਹ ਕਾਹਨੂੰ, ਇਹ ਤਾਂ ਦਰਖਤ ਜਿਹਾ ਹੀ ਬਣ ਗਿਆ। ਉਹ ਰਹਿਣ ਦੇ ਯਾਰ, ਹੋਰੇ ਕੋ ਬਣ ਜਾਣਾ। ਹਟ ਜਾ, ਰਹਿਣ ਦੇ, ਮੈਂ ਵੀ
ਵੇਟ, ਇਹਨੂੰ ਟੈਣਾ ਨਹੀਂ, ਬਸ ਮੇਰੇ ਲਈ ਜੇ, ਬਸ ਮੇਰੇ ਲਈ ਜੇ ਆ ਇਹ।
ਉਹ ਕਈ ਉਹਦੇ ਉਧਰ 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 ਦੌ ਲੱਗਣ ਲੱਗ ਗਿਆ ਉਹਦੇ।
ਉਧਰ ਦੇਖਿਓ, ਉਧਰ ਦੋ।
ਇਹਨੇ ਪਤਾ ਸੁੱਟ ਲੈਣੀ ਆ।
ਇਹ ਨਹੀਂ ਨਹੀਂ, ਚੁੱਪ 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 ਚੁੱਪ, ਕੋਈ ਕੋਈ ਨਾ ਇੱਧਰ ਨੂੰ ਦੇਖਿਓ ਜੇ ਦੇਖੋ ਹੈਂ, ਇੱਧਰ ਆਪਣਾ ਗੱਲਾਂ ਕਰੀ ਜਾਓ।
ਹਾਂ, ਇਹ ਹੋਇਆ ਸੀ, ਹਾਂ ਦੇਖੀ, ਹਾਂ
ਹਾਂ ਹਾਂ ਹਾਂ ਭਾਈ,
ਇਹ ਚੌਲੇ ਬਹੁਤ ਸਵਾਦ ਤੇ। ਹਾਂ, ਅੱਜ ਤੇ ਚੌਲੇ ਬਹੁਤ ਸਵਾਦ ਤੇ।
ਹਾਂ, ਚੁੱਪ ਚੁੱਪ। ਹੁਣ ਦੇਖਿਓ ਜੀ, ਇਹਨੇ ਪਹਿਲਾਂ ਨਾ ਥੱਲੇ ਸਿੱਟੀ ਜਾਣੀ, ਥੱਲੇ ਸਿੱਟੀ ਜਾਣੀ ਸਫੈਦੀ, ਫਿਰ ਇਹਨੇ ਬਾਅਦ ਮਾ ਨਾ ਥੱਲੇ ਬੈਠ ਕੇ ਫੇਰ ਦੌ ਲਾਣਾ ਇਹਨੇ ਹੌਲੀ ਹੌਲੀ। ਇਹ ਹੁਣ ਬੈਠ, ਨਹੀਂ ਨਹੀਂ, ਹਜੇ ਸ਼ਾਇਦ ਨਾ ਵੀ ਕਰੇ, ਇਹਨੂੰ ਪਤਾ ਵੀ ਉਹਰੇ ਮੰਮੀ ਬੈਠੀ ਆ। ਨੂਰੇ, ਕਿਆ ਕਰਦੀ ਤੂੰ? ਕਿਆ ਕਰਦੀ? ਉਰੇ ਆ ਜਾ।
ਜੇ ਨੂਰ ਮਾਛੀ ਨੂੰ ਬੁਲਾ ਕੇ ਲੈ ਕੇ ਆ।
ਦੇਖ ਲੈ, ਚਾਚੇ ਦੇ ਖੜ ਗਈ ਉੱਤੇ।
ਦੇਖ ਲਓ ਵੀ ਮੈਂ ਕੁਛ ਕਰਦੀ ਨਹੀਂ, ਦੇਖ ਲਓ ਇਹਦੇ ਕੰਮ।
ਹੋਰ
ਇਹ ਮੇਰੇ ਤੇ ਦਾਦੀ ਨੂੰ ਪਤਾ ਵੀ ਹਾਂ ਝਿੜਕਣਾ ਨਹੀਂ।
ਮੰਮਾ ਨੇ ਵੀ ਝਿੜਕਣਾ, ਹੋਰ ਕਿਆ
ਹਾਂ, ਮਾੜਾ ਜਿਹਾ ਝਿੜਕੇ ਦਵਾਂ ਮੈਂ, ਹਾਂ ਹਾਂ ਹੋਈ ਜਾਂਦੀ ਇਹਦੀ ਘੜੀ ਕੁ 10-15 ਮਿੰਟ।
ਲਓ ਜੀ ਭਾਈ, ਮਹਿੰਦੀ ਦਾ ਕੰਮ ਚੱਲ ਰਿਹਾ ਪੂਰੇ ਜ਼ੋਰਾਂ 'ਚ।
ਨਾ ਦਾ ਨਹੀਂ ਲਾਣਾ।
ਨੂਰੂ ਨਾ ਪੁੱਤ, ਖਾਣੀ ਨਹੀਂ ਹੈਗੀ, ਗੰਦਾ ਬੱਚਾ ਤੂੰ। ਆ ਜਾ ਉਰੇ ਆ ਜਾ।
ਇਹਨੇ ਹੁਣ ਸਿੱਟ ਲਈ ਆ ਨਾ, ਨੇ ਕੋਈ ਵੇਲਾ ਦੇ ਕੇ ਚੱਕ ਕੇ ਖਾਣੀ ਹੈ, ਤਾਂ ਬਾਹਰ ਨੂੰ ਉਰੇ ਨਹੀਂ ਖਾਣੀ, ਨਹੀਂ ਚੱਕ ਕੇ ਬਾਹਰ ਖੜ ਕੇ ਲੈ ਕੇ ਖਾ ਜਾਣੀ ਹੈ।
ਇਹਨੇ ਦੌ ਜਾ ਲਾ ਲੈਣਾ ਅੱਖ, ਅੱਖ ਦੇ ਝਮੱਕ ਕੇ ਇਹਨੇ ਦੌ ਲਾ ਲੈਣਾ ਦੇਖ।
ਹੈ। ਹੈ ਨੂਰ, ਆਇਓ ਕਰਨਾ ਤਾਂ ਚਲੋ ਫਿਰ ਹੁਣ ਲਵਾ ਲੈਣ ਦੋ,
ਦੋ ਲਾਣੀ ਆ, ਦੋ
ਹੂੰ
ਫਿਰ ਲਵਾ ਦੇਣਾ।
ਲਾਉਂਗਾ।
ਹਾਂ, ਲਓ ਜੀ, ਹੁਣ ਲੱਗ ਰਹੀ ਹੈ ਮਹਿੰਦੀ ਜੈਸਮੀਨ ਦੇ।
ਚੰਗਾ,
ਹੈਂ,
ਤੁਸੀਂ ਆਪਣੇ ਦਿਖਾਇਓ,
ਲੈ ਮੈਂ ਤਾਂ ਧੋ ਧੂਤੀ ਕੱਦੀ,
ਦਿਖਾਇਓ, ਦਿਖਾਇਓ।
ਥੋੜਾ ਜਿਹਾ ਤਾਂ ਲੇਖ ਹੋ ਗਿਆ।
ਕਿਹਾ ਤਾਂ ਨਾ ਮੈਂ ਦੇਖਣ ਨਹੀਂ, ਡਾਰਕ ਹੋ ਜਾਣਾ ਕੱਲ ਨੂੰ।
ਲੈ
ਉਹਦੇ ਰਾਤ ਨੂੰ ਜ਼ਿਆਦਾ ਹੋ ਜਾਣਾ, ਥੋੜਾ ਜਿਹਾ
ਦੇਖ ਲਿਓ,
ਹਾਂ,
ਪੈ ਜਾਣਾ ਫਰਕ।
ਹੱਦ ਹੋ ਗਈ ਦੱਸ।
ਦੇਖ ਲਿਓ ਤੁਸੀਂ।
ਮੈਂ ਤਾਂ ਤਾਂ ਹੀ ਧੋਇਆ ਤਾਂ ਜਦੇ ਜਾ ਕੇ ਮੈਂ ਕਿਹਾ
ਜਿੰਨਾ ਮਰਜ਼ੀ ਕਿਸੇ ਦੇ ਲੁਕੋਈ ਚਲੋ,
ਹਾਂ, ਮੈਂ ਕਿਹਾ ਮਿਟ ਜੂੰਗਾ।
ਜੇ ਤਾਂ ਲਿਖਿਆ ਵਾ ਦਿਖਣਾ ਹੀ ਦਿਖਣਾ।
ਲੈ ਦੱਸ, ਆ ਐਡਾ ਜੈਸਮੀਨ ਲਿਖਿਆ ਵਾ ਨਹੀਂ ਦਿਖਦਾ।
ਜੈਸਮੀਨ ਦਾ ਵੀ ਜੇ ਤੇ ਜੱਗੀ ਦਾ ਵੀ ਜੇ।
ਆ ਲੈ।
ਹਾਂ ਵੀ ਮੈਂ ਇੱਕ ਮਿੰਟ ਮੇਰੀ ਗੱਲ ਸੁਣ। ਆਹ ਜੈਸਮੀਨ ਲਿਖਿਆ ਵਾ ਤਾਂ ਕੋਈ ਤੁਹਾਨੂੰ ਆੜੀ ਉੜੀ ਕੁਛ ਨਹੀਂ ਕਹਿੰਦਾ, ਹੱਥ ਪਰ ਲਿਖੇ ਵੇ ਤਾਂ ਆੜੀ ਕਹੂਗਾ।
ਓਹੋ, ਮੇਰੇ ਕਹਿਣ ਦਾ ਐ ਮਤਲਬ ਤਾਂ ਵੀ ਅਗਲਾ ਕਹਿੰਦਾ ਯਾਰ ਮਹਿੰਦੀ ਲਾਈ ਫਿਰਦਾ, ਮੈਂ ਕਿਆ ਗੱਲ ਆ, ਪ੍ਰੋਗਰਾਮ ਆ ਕੋਈ।
ਹਾਂ, ਓਹੋ, ਹਾਂ ਪਤਾ ਤਾਂ ਹੈਗਾ ਦੁਨੀਆ ਨੂੰ, ਦੁਨੀਆ ਨੂੰ ਪਤਾ ਅੰਕਲ।
ਆ ਬਾਹਰ ਕਿਆ ਲੱਗਿਆ ਵਾ ਕਾਲਾ ਕਾਲਾ, ਕਿਆ ਹੋ ਗਿਆ?
ਉਹ ਇਹ ਤਾਂ ਰਗੜ ਜੀ ਪਹਿਲਾਂ ਦੀ ਹੋਏ ਮੇਰੇ।
ਉਹ ਕਹਿੰਦੀ ਖੋਲੋ।
ਉਹ ਤਾਂ ਖੁੱਲਿਆ ਵਾ, ਆ ਜਾ।
ਖੁੱਲ੍ਹਾ ਹੀ ਆ ਨੂਰੂ, ਆ ਜਾ ਪੁੱਤ, ਧੱਕਾ ਮਾਰ।
ਉਹ ਗਿਆ Baby shower ਰੱਖਿਆ ਹੋਇਆ।
ਉਹ ਤੇ ਦਰਵਾਜ਼ਾ ਨਹੀਂ ਖੁੱਲਦਾ।
ਉਹ ਮੈਨੂੰ ਲੱਗਦਾ ਬਾਹਰ ਆਣ ਕੇ ਖੜੀ ਆ।
ਉਹ ਜਾਈ ਛੋਟੂ, ਮਾੜਾ ਜਿਹਾ ਦਰਵਾਜ਼ਾ ਖੋਲ।
ਉਹ ਬੱਸ ਮਾਰ ਦੇਣੀ ਉਹਨੇ ਹੱਟ।
ਤੇਰੇ ਚੱਜ ਦੀ।
ਏ ਮੰਮਾ,
ਮੰਮਾ।
ਛੂੰਦੀ ਨੀ ਤੂੰ। ਏ ਮੰਮਾ।
ਹਾਂਜੀ, ਕਿੱਥੇ ਦਾ ਦੱਦੂ ਤੂੰ? ਉਹ ਦੱਦੂ ਕਿੱਥੇ ਦਾ ਤੂੰ ਪੁੱਤ?
ਮੰਮਾ।
ਮੰਮਾ। ਲਓ ਜੀ, ਮਹਿੰਦੀ ਭਾਈ ਜੋਰਾਂ ਸ਼ੋਰਾਂ ਤੇ।
ਤਾਂ ਕਿੱਥੇ ਤੇਰਾ ਬੀ ਸਾਰਾ ਭਰਤਾ ਹੱਥ।
ਡਿਜ਼ਾਈਨ ਇੱਧਰ ਮੰਗਾਏ ਤਾਂ ਤੁਸੀਂ। ਵਾਹ, ਭਾਬੀ ਨੇ ਤਾਂ ਬਣਾਤੀ ਗੱਲ ਹੈ ਨਾ।
ਹੁਣ ਇਹ ਸੁੱਕ ਜੇ ਫਿਰ ਮੈਂ
ਹੈਂ?
ਬੀ ਵਾਲਾ ਬੀ, ਬੱਬੇ ਵਾਲਾ ਬੀ,
ਬਾਲ ਬੱਚਾ ਸਾਂਭਾਂ।
ਹਾਂ, ਕਿੰਨੀ ਕੁ ਦੇਰ ਰੱਖਣੀ ਹੁੰਦੀ ਵੀਰ ਇਹ?
ਬਸ ਸੁੱਕੇ ਤੇ ਤੇਲ ਲਾ ਕੇ ਤਾਰ ਦੋ।
B A B Y. ਹਾਂ,
ਮੈਂ ਝੜਨ ਜੀ ਲੱਗ ਪੈਣੀ ਥੋੜੀ ਦੇਰ ਨੂੰ।
ਅੱਛਾ, ਬਾ ਫਿਰ ਤਾਂ 10-15 ਮਿੰਟ ਹੋਰ ਆ।
ਏ ਬੀ,
ਤੇਲ ਤਾਂ ਲੈ ਕੇ ਨਹੀਂ ਆਇਆ ਨਾ ਮੇਰੇ
ਨਾ, ਕਹਿੰਦਾ ਤੇਲ ਤਾਂ ਲੈ ਕੇ ਨਹੀਂ ਆਇਆ ਉਹ।
ਆਹੀ ਆਹੀ ਬੀ। ਹਾਂ, ਬਾਈ ਬੀ ਬੀ ਬਾਈ।
ਕੰਮ ਖਤਰੇ ਦੇ ਕਰ ਗਏ।
वाई
ਨਹੀਂ, ਮੈਂ ਕਿਆ ਕਹਿੰਦੀ ਭਾਜੀ,
ਹੂੰ।
बोलिए।
S H
ਮੈਂ ਕਿਹਾ ਵੀ ਸਰੋਂ ਦਾ ਤੇਲ ਲਾਉਣ ਨੂੰ, ਕਹਿੰਦਾ ਤੇਲ ਤਾਂ ਲੈ ਕੇ ਨਹੀਂ ਆਇਆ ਉਹ ਨਾਲ।
ਉਹ ਸਾਲਿਆ ਸਾਡੇ ਪਾਪੇ
ਨਹੀਂ, ਇਹਨਾਂ ਦਾ ਤੇਲ ਲੱਗ ਗਏ,
S
ਹੈ, ਇਹਨਾਂ ਦਾ ਅਲੱਗ ਆ।
ਇਹਨਾਂ ਦਾ ਤੇਲ ਲੱਗ।
ਉਹ ਮਹਿੰਦੀ ਚ ਪਾਇਆ ਇਹਨੇ।
S H
ਅੱਛਾ, ਇਹਦੇ ਕਹਿਣ ਦਾ ਮਤਲਬ ਆਏ ਆ ਵੀ ਇਹ ਮਹਿੰਦੀ।
ਉਹ ਜਿਹੜਾ ਤੇਲ ਹੈ ਇਹ ਤੋਂ ਗਾੜੀ ਕਰਨੀ।
W B ਵਾਲਾ
ਤੇਲ ਜਿਹੜਾ ਬਣਾਈ ਦਾ ਨਾ ਤੇਲ, ਉਹ ਕਹਿੰਦਾ ਮਹਿੰਦੀ ਚ ਪਾਇਆ।
ਹਾਂ।
ਉਹ ਵੀ ਪਾਇਆ ਜਦ ਹੁਣ ਮੈਂ ਕਿਹਾ ਤਾਂ ਸਾਰੇ ਬੰਨੇ ਹੋ ਗਈ, ਕਿਉਂਕਿ ਦੂਜੀ ਆਊਗੀ ਆਣਾ ਕੋ ਪਿਆ ਤੇਲ, ਉਹ ਪਾ ਕੇ ਰੱਖਣੀ ਕਹਿਣ ਲੱਗੂਗੀ ਡਾਰਕ ਹੈ।
ਹੂੰ।
ਕੋਈ ਨਾ, ਅਸੀਂ ਸਰੋਂ ਦਾ ਤੇਲ ਲਾ ਲੈਣਾ।
ਇਹਦੇ ਕਹਿਣ ਦਾ ਨਹੀਂ ਨਹੀਂ,
ਨਾਰੀਅਲ ਤਾਂ ਲਾ ਲੈ ਫਿਰ।
ਹਾਂ, ਉਹ ਤਾਂ ਮੈਂ ਸਮਝ ਗਈ ਦੂਆ ਤੇਲ ਆ।
ਉਹ ਤਾਂ ਚਲੋ ਠੀਕ ਆ। ਇਹਦੇ ਕਹਿਣ ਦਾ ਮਤਲਬ ਆਏ ਆ ਵੀ ਸਪੈਸ਼ਲ ਤੇਲ ਆਉਂਦਾ, ਵੀ ਜੇ ਉਹ ਲਾਉਂਦੇ ਤਾਂ ਬਹੁਤ ਜ਼ਿਆਦਾ ਗਾੜੀ ਚੜਨੀ ਸੀ,
ਹਾਂ, ਸਪੈਸ਼ਲ।
ਹੈ।
ਗੂੜੀ। ਹਾਂ ਹੈ ਮਿੱਤਰ।
ਇਹ ਤਾਂ ਨਵੀਂ ਗੱਲ ਸੁਣਨ ਨੂੰ ਆਈ ਆ।
ਉਹ
ਜੇ ਤੇਲ ਲਗਾ ਦੋ, ਨਿੰਬੂ ਚੀਨੀ ਪਾ ਕੇ ਲਗਾ ਦੋ, ਫਿਰ ਵੀ ਬਥੇਰੀ ਚੜ ਜਾਂਦੀ ਆ।
ਤਾਂ ਵੀ ਆ ਲੌਂਗਾਂ ਦਾ ਧੂੰਆਂ ਦੇ ਤਾਂ ਵੀ ਬਥੇਰੀ ਤੇਜ਼ ਜਾਂਦੀ ਆ।
ਹਾਂ, ਤਰੀਕੇ ਦੇ ਇਹਨਾਂ ਕੋਲ ਦੇਸੀ ਬਥੇਰੇ ਆ ਜੀ। ਨੂਰੂ, ਬਾਜ ਘਟਾ ਪੁੱਤ ਓਏ।
ਗੱਲ ਆਏ ਆ ਨਾ, ਜੇ ਘਰ ਵਾਲਾ ਨਾ ਹੀ ਪਿਆਰ ਕਰਦਾ, ਫਿਰ ਜੋ ਮਰਜ਼ੀ ਕਰ ਲੋ, ਫਿਰ ਚੜਦੀ ਨਹੀਂ।
ਅੱਛਾ, ਦੇਖੀ ਕਿਤੇ ਪਹਿਲਾਂ ਤਾਂ ਉਈਓ ਚੜੀ ਜਾਂਦੀਆਂ।
ਏ ਦੀਦੀ, ਏ ਦੀਦੀ,
ਦੱਸ।
ਇਹ ਤਾਂ ਚੜੇ ਜਾਣੀ ਆ,
ਕਹਿੰਦੇ ਹੁੰਦੇ ਇੱਕ ਸੱਸ ਪਿਆਰ ਕਰਦੀ, ਇੱਕ ਘਰ ਵਾਲਾ ਪਿਆਰ ਕਰਦਾ, ਚੜ
ਹਾਂ
ਇਹ ਤਾਂ ਚੜੇ ਜਾਣੀ ਆ, ਚੱਲ ਚੜਨੀ ਆ।
ਜਾਣੀ ਫਿਰ। ਹਾਂ, ਫਿਰ ਚੜੇ ਜਾਣੀ ਉਹ, ਫਿਰ ਕੁਛ ਕਰਨ ਦੀ ਲੋੜ ਹੀ ਨਹੀਂ ਗੀ।
ਹਾਂ
ਦੱਬ ਕੇ ਸਰੋਂ ਦੇ ਤੇਲ ਚ ਉਂਗਲਾਂ ਡਬੋ, ਆਪੇ ਘਰ ਵਾਲੇ ਨੇ ਪਿਆਰ ਕਰਨ ਲੱਗ ਪੈਣਾ।
ਹਾਂ, ਆਪੇ ਚੜ ਜਾਣੀ, ਹੋਰ ਕਿਆ। ਲਓ ਜੀ।
ਇੱਕ ਗੱਲ ਹੈ ਵੀ ਕਿਹਨੇ ਸੋਚੀ ਹੋਣੀ ਐ ਐਵੇਂ ਦੀ ਗੱਲ, ਮਤਲਬ ਵੀ ਜੇ ਡਾਰਕ ਚੜਦੀ ਤਾਂ ਪਿਆਰ ਕਰਦੇ ਆ।
ਹਾਂ, ਉਹ ਉਦਾਂ ਹੀ ਬਣਾ ਲੀਆਂ ਗੱਲਾਂ ਤੁਹਾਡੇ ਵਰਗੀਆਂ ਨੇ ਬੈਠੀਆਂ ਬੈਠੀਆਂ ਨੇ। ਇਹ ਡਾਰਕ ਚੜੇ ਫੇਰ ਜਾ।
ਸਹੀ ਹੈ ਭਾਈ, ਏਦਾਂ ਹੀ ਬਣਾ ਲਈਆਂ।
ਹੋਰ ਕਿਆ।
ਸਭ ਮੋਹ ਮਾਇਆ ਏ।
ਮੋਹ ਮਾਇਆ, ਸਭ ਮੋਹ ਮਾਇਆ।
ਸਭ ਮੋਹ ਦੀ ਮਾਇਆ, ਮਾਇਆ ਦਾ ਮੋਹ।
ਹਾਂ
ਅੱਜ ਮੈਨੂੰ ਨਾ ਕੁਝ ਹੋਇਆ ਵਾ, ਮੈਂ ਤੁਹਾਨੂੰ ਦੱਸਾਂ, ਮੈਂ ਨਾ ਕਿਸੇ ਸੋਚਾਂ ਚ ਆ। ਮੈਂ ਬਲੌਗ ਤਾਂ ਬਣਾ ਰਹੀ ਹਾਂ, ਮੇਰਾ ਦਿਮਾਗ ਕਿਤੇ ਹੋਰ ਫਿਰਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਪਤਾ ਨਹੀਂ ਕਾਹਤੇ ਮੈਨੂੰ ਅੱਜ ਕਿਸੇ ਪਰ ਬੜਾ ਨਾ, ਬਸ ਮੈਂ ਕਹਿ ਨਹੀਂ ਸਕਦੀ, ਹੋਰ ਹੀ ਤਰ੍ਹਾਂ ਹੋ
ਹਾਂ।
ਤਰਸ ਆ ਰਿਹਾ।
ਰਿਹਾ ਬਸ। ਤਰਸ ਜਿਹਾ ਵੀ ਨਹੀਂ ਆ ਰਿਹਾ, ਮੈਂ ਕੌਣ ਹੁੰਦੀ ਕਿਸੇ ਪਰ ਤਰਸ ਕਰਨੇ ਵਾਲੀ।
ਹੂੰ।
ਬਸ ਆਏ ਹੋਇਆ ਵਾ ਵੀ ਸਾਡਾ ਹੀ ਟੱਬਰ ਆ ਬਸ, ਫਿਕਰ ਜੀ ਹੋ ਰਹੀ ਹੈ ਮੈਨੂੰ।
ਫਿਕਰ ਜੀ ਹੁੰਦੀ ਹੈ। ਚੱਲ ਕੋਈ ਨਾ।
ਬਾਕੀ ਤਾਂ ਮਹਾਰਾਜ ਬੈਠਾ, ਉਹਨਾਂ ਦੇ ਉੱਪਰ ਤਾਂ ਕਿਹਨੇ ਕਿਆ ਫਿਕਰ ਕਰਨੀ, ਸਭ ਦੀ ਟੈਨਸ਼ਨ ਉਹਨਾਂ ਨੂੰ।
ਹਾਂ, ਬਿਲਕੁਲ ਬਿਲਕੁਲ।